ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਯੋਗੇਸ਼ ਕੁਮਾਰ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਸਾਡੇ ਆਪਣੇ YouTube channel ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਕਰਨ ਵਾਲੇ ਹਾਂ ਸ਼ਾਹ ਹੁਸੈਨ ਜੀ ਦਾ ਜੀਵਨ ਪਰਿਚੈ। ਚਲੋ ਜੀ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਤੋਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ। ਚਲੋ ਜੀ, ਸ਼ੁਰੂ ਕਰਦੇ ਹਾਂ ਸ਼ਾਹ ਹੁਸੈਨ ਜੀ ਦਾ ਜੀਵਨ ਪਰਿਚੈ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਭੂਮਿਕਾ। ਸ਼ਾਹ ਹੁਸੈਨ ਪੰਜਾਬੀ ਸੂਫੀ ਕਾਵਿ ਪਰੰਪਰਾ ਦਾ ਇੱਕ ਮਹਾਨ ਅਤੇ ਵਿਦਰੋਹੀ ਕਵੀ ਸੀ। ਉਹ ਕਾਫੀ ਵਿਧਾ ਦਾ ਪ੍ਰਸਿੱਧ ਕਵੀ ਹੈ। ਉਸ ਦਾ ਜੀਵਨ ਲੌਕਿਕ ਬੰਧਨਾਂ, ਧਾਰਮਿਕ ਰੂੜ੍ਹੀਆਂ ਅਤੇ ਸਮਾਜਿਕ ਪਾਬੰਦੀਆਂ ਦੇ ਵਿਰੁੱਧ ਇੱਕ ਜਿੰਦਾ ਬਗਾਵਤ ਸੀ। ਇਸੇ ਕਰਕੇ ਉਸ ਨੂੰ ਜਿੰਦਾ ਜੀਵਨ ਵਾਲਾ ਸੂਫੀ ਕਿਹਾ ਜਾਂਦਾ ਹੈ। ਦੂਸਰਾ ਪੁਆਇੰਟ ਹੈ ਜੀ ਜਨਮ ਅਤੇ ਸਮਾਂ। ਜਨਮ ਲਗਭਗ ਪੰਦਰਾਂ ਸੌ ਅਠੱਤੀ ਈਸਵੀ ਮੰਨਿਆ ਜਾਂਦਾ ਹੈ। ਜਨਮ ਸਥਾਨ ਲਾਹੌਰ। ਸਮਾਂ ਮੁਗਲ ਬਾਦਸ਼ਾਹ ਅਕਬਰ ਦਾ ਯੁੱਗ। ਦੇਹਾਂਤ ਲਗਭਗ ਪੰਦਰਾਂ ਸੌ ਨੜਿਨਵੇਂ ਈਸਵੀ ਵਿੱਚ। ਤੀਸਰਾ ਪੁਆਇੰਟ ਹੈ ਜੀ ਪਰਿਵਾਰਕ ਪਿਛੋਕੜ। ਸ਼ਾਹ ਹੁਸੈਨ ਇੱਕ ਜੁਲਾਹਾ ਪਰਿਵਾਰ ਨਾਲ ਸੰਬੰਧਿਤ ਸੀ। ਉਸ ਦਾ ਪਰਿਵਾਰ ਧਾਰਮਿਕ ਰੂਪ ਤੋਂ ਮੁਸਲਮਾਨ ਸੀ, ਪਰ ਆਰਥਿਕ ਤੌਰ ਤੇ ਸਧਾਰਨ ਸੀ। ਸਮਾਜਿਕ ਤੌਰ ਤੇ ਨੀਵੀਂ ਜਾਤੀ ਨਾਲ ਸੰਬੰਧ ਹੋਣ ਕਰਕੇ ਉਸ ਨੂੰ ਕਈ ਤਰ੍ਹਾਂ ਦੀ ਅਣਗੌਲਤ ਸਹਿਣੀ ਪਈ। ਚੌਥਾ ਪੁਆਇੰਟ ਹੈ ਜੀ ਸਿੱਖਿਆ ਅਤੇ ਧਾਰਮਿਕ ਝੁਕਾਅ। ਸ਼ੁਰੂ ਵਿੱਚ ਉਸਨੇ ਇਸਲਾਮੀ ਧਾਰਮਿਕ ਸਿੱਖਿਆ ਪ੍ਰਾਪਤ ਕੀਤੀ। ਕੁਰਾਨ, ਹਦੀਸ ਅਤੇ ਫਿਕਹ ਦਾ ਗਿਆਨ ਰੱਖਦਾ ਸੀ। ਬਾਅਦ ਵਿੱਚ ਉਸਦਾ ਮਨ ਰੂਹਾਨੀ ਅਨੁਭਵ ਅਤੇ ਸੂਫੀ ਦਰਸ਼ਨ ਵੱਲ ਵਧਿਆ। ਉਹ ਰਿਵਾਇਤੀ ਮੌਲਵੀਆਂ ਅਤੇ ਧਾਰਮਿਕ ਪਾਖੰਡਾਂ ਤੋਂ ਦੂਰ ਹੋ ਗਿਆ। ਪੰਜਵਾਂ ਪੁਆਇੰਟ ਹੈ ਜੀ ਸੂਫੀ ਸੋਚ ਅਤੇ ਦਰਵੇਸ਼ੀ ਜੀਵਨ। ਸ਼ਾਹ ਹੁਸੈਨ ਨੇ ਦਰਵੇਸ਼ੀ ਜੀਵਨ ਅਪਣਾਇਆ। ਉਹ ਰਸਮਾਂ, ਪਖੰਡ ਅਤੇ ਕਠੋਰ ਧਾਰਮਿਕ ਕਾਨੂੰਨਾਂ ਦਾ ਵਿਰੋਧੀ ਸੀ। ਉਸ ਦਾ ਮੰਨਣਾ ਸੀ ਕਿ ਰੱਬ ਤੱਕ ਪਹੁੰਚ ਪਿਆਰ, ਪ੍ਰੇਮ ਅਤੇ ਸੱਚਾਈ ਰਾਹੀਂ ਹੁੰਦੀ ਹੈ। ਉਸਨੇ ਜ਼ਿੰਦਗੀ ਨੂੰ ਖੁੱਲ੍ਹੇ ਦਿਲ ਨਾਲ ਜੀਣ ਦਾ ਸੁਨੇਹਾ ਦਿੱਤਾ। ਛੇਵਾਂ ਆਪਣਾ ਪੁਆਇੰਟ ਹੈ ਜੀ ਮਾਧੋ ਲਾਲ ਨਾਲ ਪ੍ਰੇਮ ਸੰਬੰਧ। ਸ਼ਾਹ ਹੁਸੈਨ ਦਾ ਜੀਵਨ ਮਾਧੋ ਲਾਲ ਨਾਲ ਪ੍ਰੇਮ ਸੰਬੰਧ ਕਰਕੇ ਬਹੁਤ ਪ੍ਰਸਿੱਧ ਹੈ। ਮਾਧੋ ਲਾਲ ਇੱਕ ਹਿੰਦੂ ਨੌਜਵਾਨ ਸੀ। ਇਹ ਪ੍ਰੇਮ ਧਾਰਮਿਕ ਅਤੇ ਸਮਾਜਿਕ ਸੀਮਾਵਾਂ ਨੂੰ ਤੋੜਨ ਵਾਲਾ ਸੀ। ਇਸ ਪ੍ਰੇਮ ਨੇ ਉਸ ਨੂੰ ਹਿੰਦੂ ਮੁਸਲਿਮ ਏਕਤਾ ਦਾ ਪ੍ਰਤੀਕ ਬਣਾ ਦਿੱਤਾ। ਇਸ ਕਰਕੇ ਲੋਕ ਉਸ ਨੂੰ ਮਾਧੋ ਲਾਲ ਹੁਸੈਨ ਵੀ ਕਹਿੰਦੇ ਹਨ।
ਸੱਤਵਾਂ ਪੁਆਇੰਟ ਹੈ ਜੀ ਆਪਣਾ ਨੱਚਣ, ਗਾਉਣ ਅਤੇ ਲੋਕੀ ਜੀਵਨ। ਸ਼ਾਹ ਹੁਸੈਨ ਨੱਚਦਾ, ਗਾਉਂਦਾ ਅਤੇ ਮਸਤ ਜੀਵਨ ਜਿਉਂਦਾ ਸੀ। ਉਹ ਲੋਕੀ ਮੇਲਿਆਂ, ਬਸੰਤ ਤਿਉਹਾਰਾਂ ਅਤੇ ਰੰਗੀਨ ਸਮਾਰੋਹਾਂ ਵਿੱਚ ਸ਼ਾਮਲ ਹੁੰਦਾ। ਇਸ ਜੀਵਨ ਕਾਰਨ ਧਾਰਮਿਕ ਪੰਡਤ ਉਸ ਦਾ ਵਿਰੋਧ ਕਰਦੇ ਸਨ। ਅੱਠਵਾਂ ਪੁਆਇੰਟ, ਕਾਵਿ ਰਚਨਾ ਅਤੇ ਭਾਸ਼ਾ। ਸ਼ਾਹ ਹੁਸੈਨ ਨੇ ਆਪਣੀ ਕਾਵਿ ਰਚਨਾ ਪੰਜਾਬੀ ਭਾਸ਼ਾ ਵਿੱਚ ਕੀਤੀ। ਉਸ ਦੀ ਮੁੱਖ ਵਿਧਾ ਕਾਫੀ ਹੈ। ਭਾਸ਼ਾ ਸੌਖੀ, ਲੋਕੀ ਅਤੇ ਭਾਵਪੂਰਨ ਹੈ। ਉਸ ਦੀ ਕਵਿਤਾ ਵਿੱਚ ਲੋਕੀ ਉਪਮਾਵਾਂ ਅਤੇ ਰੂਪਕ ਵਰਤੇ ਗਏ ਹਨ। ਨੌਵਾਂ ਪੁਆਇੰਟ ਹੈ ਜੀ ਕਾਵਿ ਵਿਸ਼ੇ। ਇਸ਼ਕ-ਏ ਹਕੀਕੀ, ਰੱਬੀ ਪ੍ਰੇਮ, ਵਿਰਹ ਅਤੇ ਮਿਲਾਪ, ਜੀਵਨ ਦੀ ਨਾਸ਼ਵੰਤਤਾ, ਸਮਾਜਿਕ ਪਾਖੰਡ ਦਾ ਵਿਰੋਧ, ਮਨੁੱਖੀ ਬਰਾਬਰੀ। ਦਸਵਾਂ ਪੁਆਇੰਟ ਹੈ ਜੀ ਸ਼ਖਸੀਅਤ ਦੇ ਗੁਣ। ਨਿਡਰ, ਬਗਾਵਤੀ, ਪ੍ਰੇਮ ਦਾ ਪੁਜਾਰੀ, ਰੂੜੀਵਾਦ ਦਾ ਵਿਰੋਧੀ, ਲੋਕਧਾਰਾ ਨਾਲ ਜੁੜਿਆ ਹੋਇਆ। ਗਿਆਰ੍ਹਵਾਂ ਪੁਆਇੰਟ, ਮੌਤ ਅਤੇ ਵਿਰਾਸਤ। ਸ਼ਾਹ ਹੁਸੈਨ ਦੀ ਮੌਤ ਤੋਂ ਬਾਅਦ ਉਸ ਦਾ ਮਕਬਰਾ ਲਾਹੌਰ ਵਿੱਚ ਬਣਿਆ। ਹਰ ਸਾਲ ਮੇਲਾ ਚਿਰਾਗਾਂ ਉਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਉਹ ਪੰਜਾਬੀ ਸੂਫੀ ਕਾਵਿ ਦਾ ਅਮਰ ਨਾਮ ਹੈ। ਬਾਰ੍ਹਵਾਂ ਪੁਆਇੰਟ, ਸਾਹਿਤਕ ਮਹੱਤਤਾ। ਪੰਜਾਬੀ ਸੂਫੀ ਕਾਵਿ ਨੂੰ ਲੋਕਧਾਰਾ ਨਾਲ ਜੋੜਿਆ, ਕਾਫੀ ਵਿਧਾ ਨੂੰ ਉਚਾਈ ਤੇ ਪਹੁੰਚਾਇਆ, ਮਨੁੱਖੀ ਪ੍ਰੇਮ ਨੂੰ ਰੱਬੀ ਪ੍ਰੇਮ ਨਾਲ ਜੋੜਿਆ, ਹਿੰਦੂ ਮੁਸਲਮ ਏਕਤਾ ਦਾ ਸੰਦੇਸ਼ ਦਿੱਤਾ। ਲਾਸਟ ਪੁਆਇੰਟ ਹੈ ਜੀ ਨਿਸ਼ਕਰਸ਼। ਸ਼ਾਹ ਹੁਸੈਨ ਸਿਰਫ ਕਵੀ ਨਹੀਂ ਸੀ, ਸਗੋਂ ਉਹ ਜੀਵਨ ਨੂੰ ਜਿਉਂਦਾ ਫਲਸਫਾ ਸੀ। ਉਸ ਦਾ ਜੀਵਨ, ਪ੍ਰੇਮ, ਬਗਾਵਤ ਅਤੇ ਕਾਵਿ ਅੱਜ ਵੀ ਮਨੁੱਖਤਾ ਲਈ ਪ੍ਰੇਰਣਾ ਹੈ। ਉਸਨੇ ਸਾਬਤ ਕੀਤਾ ਕਿ ਇਸ਼ਕ ਹੀ ਰੱਬ ਤੱਕ ਪਹੁੰਚਣ ਦਾ ਸੱਚਾ ਰਾਹ ਹੈ। ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ ਜੀ। ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਦੇਖਣ ਲਈ। Thanks for watching, like and subscribe. ਧੰਨਵਾਦ ਜੀ।